ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਿੰਡਰ ਕਲਾਂ ਦੇ ਵਿੱਚ। ਭਿੰਡਰ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਤੇ ਭਿੰਡਰ ਕਲਾਂ ਪਿੰਡ ਦੇ ਵਿੱਚ ਇਸ ਟਾਈਮ ਮੈਂ ਰਛਪਾਲ ਬਾਈ ਦੇ ਘਰ ਦੇ ਵਿੱਚ ਮੌਜੂਦ ਆ। ਵਪਾਰ ਦਾ ਕੰਮ ਆ ਤੇ ਸੱਤ ਨਗ ਗਾਵਾਂ ਦੇ ਤੁਹਾਨੂੰ ਵਿਖਾਉਣੇ ਆ ਮਿੱਤਰੋ। ਅੱਜ ਫੇਰ ਕਰਦੇ ਆ ਗੱਲਬਾਤ, ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਰਛਪਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ? ਸਿਹਤਾਂ ਘਰ ਤੇ ਪਰਿਵਾਰ ਜੀ?
ਕਿਰਪਾ ਮਹਾਰਾਜ ਦੀ।
ਚਲੋ ਸ਼ੁਕਰ ਆ ਬਾਈ। ਬਾਈ ਅੱਜ ਕਿੰਨੇ ਜਾਨਵਰ ਹੋਣਗੇ?
ਅੱਜ ਜੀ ਪੰਜ ਸੂਈਆਂ ਜੀ, ਦੋ ਗੱਭਣਾਂ ਜੀ।
ਜੀ। ਠੀਕ ਆ ਰਛਪਾਲ ਬਾਈ, ਉਧਰਲੇ ਪਾਸੇ ਤੋਂ ਸ਼ੁਰੂ ਕਰ ਲਈਏ ਆਪਾਂ ਕੰਨੀ ਤੋਂ ਹੀ। ਇਹਦੀ ਠੀਕ ਆ, ਕਿੰਨਵਾਂ ਸੂਆ ਬਾਈ?
ਤੇ ਗੱਭਣਾ ਵੱਛੀ ਜੀ। ਦੂਜਾ ਜੀ।
ਦੂਜਾ ਸੂਆ।
ਹਾਂਜੀ।
ਠੀਕ ਆ ਬਾਈ, ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਵੀਰੇ ਹਜੇ ਮੇਰੇ ਹਿਸਾਬ 'ਚ ਇੱਕ ਹਫ਼ਤਾ ਲੈ ਜੂਗੀ।
ਇੱਕ ਹਫਤਾ।
ਕਈ ਕਈ ਵਾਰ ਗਰਮੀ ਆ, ਹੋ ਸਕਦਾ ਇੱਕ ਦੋ ਦਿਨ ਪਹਿਲਾਂ ਵੀ ਸੂ ਪਵੇ, ਪਰ ਹਜੇ ਵਾਈ ਤਾਂ ਹੀ ਨਹੀਂ ਹੈਗੀ ਕੋਈ।
ਬਿਲਕੁਲ ਜੀ। ਠੀਕ ਆ, ਦੁੱਧ ਦਾ ਰਿਕਾਰਡ ਕੀ ਦੱਸਿਆ ਬਾਈ?
ਵੀਰੇ ਉਹਨਾਂ ਨੇ ਦੱਸਿਆ ਜੀ 24-25 ਕਿਲੋ, ਆਪਾਂ 20 ਕਿਲੋ ਮੰਨ ਕੇ ਚੱਲੋ।
ਠੀਕ ਆ। ਠੀਕ ਆ ਬਾਈ, ਤੇ
ਹਾਂ, ਉਹ ਜਿੱਡੀ ਵੱਛੀ ਉਹਨੂੰ ਚੋਣਾ ਚਾਹੀਦਾ ਵਾ।
ਅੱਗੇ ਰੁੱਤ ਵੀ ਆ ਜਾਣੀ ਇਹਨਾਂ ਦੀ।
ਹਾਂਜੀ ਹਾਂਜੀ।
ਉਹਦੇ ਰੇਟ ਬਾਈ?
ਰੇਟ ਤਾਂ 65,000 ਦੀ ਵੱਛੀ ਦੇਵਾਂਗੇ ਜੀ।
ਠੀਕ ਆ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ। ਲੈ ਵੀ ਮਿੱਤਰੋ, 65,000 ਰੁਪਈਆ ਇਹਦਾ ਕੀਮਤ ਆ। 24 ਕਿਲੋ ਦੁੱਧ ਦਾ ਰਿਕਾਰਡ ਆ, ਪਰ ਤੁਸੀਂ ਵੀ ਮੰਨਣਾ ਬਾਈ ਦੀ ਗੱਲ ਆ, ਕਿਉਂਕਿ ਮੌਸਮ ਅੱਗੇ ਇਹਨਾਂ ਦਾ ਆ ਜਾਣਾ ਕਰਮਾਂ ਵਾਲੀਆਂ ਦਾ। ਥਣ ਥੁਣ ਚੰਗਾ, ਹਫਤੇ ਦੀ ਕੱਚੀ ਆ ਹਜੇ ਕਰਮਾਂ ਵਾਲੀ। ਥਣ ਥੁਣ ਬਹੁਤ ਚੰਗਾ ਲੱਗਾ, ਦੇਖੋ ਮੈਂ ਲਿਓ ਬਾਈ। ਥਣ ਦੂਰਾ ਲੱਗਾ ਹਨਾ ਬਾਈ?
ਥਣ ਤਾਂ ਬਾਹਲਾ ਕੁਆਲਿਟੀ ਵਾਲਾ ਜੀ।
ਮੈਂ ਤੇ ਥਣ ਵਰਗਾ।
ਹਾਂਜੀ ਹਾਂਜੀ।
ਹੂੰ
ਚੁਆਈ ਵੀ ਬਹੁਤ ਪੋਲੀ ਆ, ਪਾਸ ਕਰਕੇ ਲਿਆਂਦੀ ਕਿ ਨਹੀਂ, ਬਾਹਲੀ ਪੋਲੀ ਆ, ਬਾਹਲਾ ਵਧੀਆ ਹੀ ਯਾਰ।
ਹੂੰ ਹੂੰ ਥਣ ਹੀ ਚੰਗਾ ਯਾਰ, ਜਿਹੜੀ ਗਾਂ ਨੂੰ ਥਣ ਚੰਗਾ ਉਹਨੇ ਦੁੱਧ ਵੀ ਦੇਣਾ ਹੀ ਦੇਣਾ ਬਾਈ।
ਹਾਂ, ਬਾਕੀ ਢਿੱਲਾਂ ਢੁੱਲਾਂ ਅਜੇ ਬਹੁਤ ਪਈਆਂ ਲੈ।
ਬਣੂਗੀ ਕੁਛ ਨਾ ਕੁਛ ਥੱਲੋਂ ਬਾਈ।
ਹਾਂਜੀ ਹਾਂਜੀ।
ਤੇ ਬਾਈ ਇਹ 2 ਨੰਬਰ ਤੇ ਜਿਹੜੀ ਸਿੰਗਾਂ ਵਾਲੀ?
ਇਹ ਦੂਜੇ ਸੂਏ ਸੂਈ ਹੈ, ਰਾਤ ਹੀ ਸੂਈ ਹੈ ਜੀ।
ਅੱਛਾ, ਰਾਤ ਹੀ ਸੂਈ ਆ।
ਹਾਂਜੀ।
ਠੀਕ ਆ ਬਾਈ, ਕਿੰਨੀਆਂ ਕੋ ਬੋਲਾ ਬੂਲਾ?
ਆਪਾਂ ਵੀ ਵੀਰੇ ਇਹਦਾ 3 ਕਿਲੋ ਚੋਇਆ ਵੱਛੀ ਨੂੰ ਜਗਾ ਕੇ, ਮਗਰ ਵੱਛੀ ਬਹੁਤ ਸੋਹਣੀ ਆ।
ਠੀਕ ਆ ਬਾਈ, ਬੱਚਾ ਦੇਗੀ ਕਿ ਵੱਛੀ ਬਾਈ? ਠੀਕ ਆ ਬਾਈ, ਵੱਛੀ ਵਾਕਈ ਟਿਕਾਣੇ ਦੀ ਹੈ ਹਨਾ।
ਹਾਂਜੀ।
ਤੇ ਸੂਆ ਕਿੰਨਵਾਂ ਸੂਈ ਆ ਬਾਈ?
ਦੂਜਾ ਜੀ, ਦੂਜਾ।
ਠੀਕ ਆ ਬਾਈ, ਇਹਦਾ ਰੇਟ ਬਾਈ?
ਇਹ ਆਪਾਂ 42,000 ਦੀ ਦੇ ਦਾਂਗੇ, ਨੈਟ ਦੇ ਲੈਣ ਦੇਣ ਵਾਲਾ ਹੀ ਆ ਕੰਮ।
42,000 ਦੀ ਹੈ ਜੀ।
ਹਾਂਜੀ।
ਮਾਣ ਤਾਣ ਉਹਦੇ ਵਿੱਚੋਂ ਕੋਈ ਮਾੜਾ ਮੋਟਾ?
ਮਾਣ ਤਾਣ ਹੀ ਕਰਤਾ ਮੀਣੀ ਜੀ।
ਠੀਕ ਹੈ। ਲੈ ਵੀ ਮਿੱਤਰੋ, ਇਹ 42,000 ਦੀ ਮਿਲ ਜੂਗੀ, ਸੂਈ ਰਾਤ ਦੀ ਆ, ਮੁੱਠੀ ਭਰ ਸਿੰਗ ਆ ਮਗਰ ਇਹਦੇ, ਵੱਛੀ ਬਹੁਤ ਸੋਹਣੀ ਆ, ਦੇਖ ਸਕਦੇ ਹੋ ਤੁਸੀਂ ਆਪ ਵੀ। ਬਾਕੀ ਗਾਂ ਦੀ ਕੁਆਲਿਟੀ ਆ ਜਿਹੜੀ, ਉਹ ਵੀ ਤੁਹਾਨੂੰ ਪਸੰਦ ਆਊਗੀ ਮਿੱਤਰੋ। ਦੁੱਧ 15-16 ਕਿਲੋ ਦੇ ਜੂ ਟੌਰਾ ਨਾਲ ਹਨਾ ਬਾਈ?
ਦੇ ਦੂ, ਇਹਨਾਂ ਦਾ ਦੇਣਾ ਚਾਹੀਦਾ ਬਾਈ,
ਦੇ ਜੂਗੀ, ਵੈੜ ਚੰਗੀ ਆ ਬਾਈ, ਮੰਨ ਲਓ ਗੁੱਦ ਗੱਦ ਚੰਗੀ ਆ।
ਬਾਕੀ ਵੱਛੀ ਬਾਹਲੀ ਕੁਆਲਿਟੀ ਵਾਲੀ ਆ ਮਗਰ।
ਹੂੰ ਹੂੰ ਚਲ ਐ ਆ ਬਾਈ, ਇੰਨੇ ਵਿੱਚ ਆਉਂਦਾ ਵੀ ਕੁਛ ਨਹੀਂ ਜੇ ਸੋਚੀਏ ਤਾਂ ਯਾਰ।
ਹਾਂਜੀ ਹਾਂਜੀ।
ਤੇ ਬਾਈ ਇਹ 3 ਨੰਬਰ ਤੇ ਇਹ ਵੀ ਸੂਪੀ ਬਾਈ?
ਇਹ ਸੂਪੀ ਜੀ ਵੈੜ,
ਠੀਕ ਆ ਬਾਈ, ਇਹ ਕਿੱਦਣ ਸੂਪੀ?
ਇਹ ਰਾਤ ਹੀ ਸੂਈ ਜੀ ਇਹ ਵੀ।
ਇਹ ਵੀ ਰਾਤ ਹੀ ਸੂਈ ਹੈ।
ਹਾਂਜੀ।
ਦੇਖੋ ਦੇਖ ਹੀ ਰੱਖਦੇ ਲੱਗਦਾ ਬੱਚੇ ਨੂੰ।
ਦੇਖੋ ਦੇਖ, ਤਿੰਨ ਸੂਈਆਂ ਜੀ।
ਠੀਕ ਆ ਤੇ ਇਹਦੇ ਥੱਲੇ ਕਿੰਨਾ ਦੁੱਧ ਬੋਲਾ ਚੋ ਕੱਢਿਆ ਹੋਊਗਾ?
ਇਹ ਥੱਲੇ ਆਪਾਂ 4 ਕਿਲੋ ਚੋਇਆ ਵੀਰੇ, ਵੱਛਾ ਇਹਦੇ ਮਗਰ।
ਇਹਦੇ ਮਗਰ ਵੱਛਾ, 4 ਕਿਲੋ ਬੋਲਾ ਚੋਇਆ।
ਹਾਂਜੀ ਹਾਂਜੀ, ਹੋਊਗਾ 9-10 ਕਿਲੋ ਹੋਊਗਾ, ਆਪਾਂ ਖਾਲੀ ਨਹੀਂ ਕੀਤੀ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਤੇ ਇਹਦਾ ਰੇਟ ਬਾਈ?
ਇਹ ਆਪਾਂ ਦੇ ਦਾਂਗੇ ਜੀ 57,000 ਦੀ ਦੇ ਦਾਂਗੇ।
51,000 ਦੀ ਜੀ?
ਨਾ ਸੌਰੀ ਯਾਰ, 47,000 ਦੀ ਦੇ ਦਾਂਗੇ।
47,000 ਦੀ, ਠੀਕ ਹੈ। ਲੈ ਮਿੱਤਰੋ, ਹਾਂ ਲੈ ਮਿੱਤਰੋ, 47,000 ਦੇ ਵਿੱਚ ਆਹ ਗਾਂ ਮਿਲ ਜੂਗੀ।
ਬਸ ਲੈਣ ਦੇਣ ਵਾਲਾ ਹੀ ਕਰਨਾ ਯਾਰ, ਗਰਮੀ ਆ।
ਦੁੱਧ ਇਹਨੇ ਵੀ 18-19 ਕਿਲੋ ਟੋਰਾ ਨਾਲ ਦੇ ਜਾਣਾ ਮਿੱਤਰੋ, 20 ਵੀ ਦੇ ਸਕਦੀ ਹੈ, ਥੱਲੋਂ ਥੱਲੋਂ ਜਿੰਨੀ ਹੈਗੀ ਆ ਚੰਗੀ ਆ। ਕੱਚੀ ਸੂਪੀ ਗਾਂ ਹਨਾ ਬਾਈ?
ਹਾਂਜੀ,
ਥੋੜੀ ਜੀ 2-4 ਦਿਨ ਕੱਚੀ ਸੂਪੀ ਲੱਗਦਾ।
ਨਹੀਂ ਨਹੀਂ, ਵੈਸੇ ਹੀ ਉਹ ਗਰਮੀ ਆ, ਹੋ ਸਕਦਾ।
ਠੀਕ ਆ। ਬੱਚਾ ਦੇਗੀ ਇਹ?
ਵੱਛਾ ਬਹੁਤ ਡਬਲ ਆ ਯਾਰ।
ਬੱਚਾ ਪੂਰਾ ਨਿੱਗਰ ਦੇਗੀ ਹਨਾ।
ਹਾਂ, ਵੱਛਾ ਹੱਦੋਂ ਹੀ ਜ਼ਿਆਦਾ ਵੱਡਾ,
ਥਣ ਥੁਣ ਇਹਨੂੰ ਵੀ ਚੰਗਾ ਵਾ ਯਾਰ।
ਬਹੁਤ ਚੁਆਈ ਬਹੁਤ ਪੋਲੀ ਆ ਯਾਰ, ਮੈਂ ਉਂਗਲ ਵਰਗੀ ਧਾਰ ਆਉਂਦੀ ਆ।
ਲੈ ਮਿੱਤਰੋ, ਥਣ ਥੁਣ ਇਹਨੂੰ ਵੀ ਦੂਰਾ ਲੱਗਾ ਹੋਇਆ ਕਰਮਾਂ ਵਾਲੀ ਨੂੰ, ਦੇਖ ਸਕਦੇ ਆ।
ਬਾਕੀ ਠੰਡੀ ਸੀ ਰਾਤ, ਦੂਜਾ ਕੋਈ ਇਹੋ ਜਿਹੀ ਨਹੀਂ।
ਉਹ ਵੱਛੀ ਚੁੰਗ ਚੱਲੀ ਬਾਈ ਵੈੜ। ਠੀਕ ਆ ਬਾਈ। ਤੇ ਆਹ ਬਾਈ ਜਿਹੜੀ?
ਇਹਨੂੰ ਹੋ ਗਏ 20-25 ਦਿਨ ਹੋ ਗਏ ਜੀ ਸੂਈ ਨੂੰ।
20-25 ਦਿਨ।
ਹਾਂਜੀ,
ਕਿੰਨਾ ਦੁੱਧ ਤਿਆਰ ਹੋਊਗਾ ਬਾਈ ਹੁਣ?
ਇਹਦੇ ਥੱਲੇ ਜੀ 10 ਕਿਲੋ ਹੀ ਮੰਨੋ, ਉਹ ਤਾਂ 11-12, ਗਰਮੀ ਆ ਬਾਈ, ਅਪ ਡਾਊਨ ਅਪ ਡਾਊਨ ਹੋਈ ਜਾਂਦਾ ਪਸ਼ੂ।
10 ਕਿਲੋ। ਠੀਕ ਆ ਬਾਈ। ਆ ਫਿਰ ਚੁੰਗਣ ਲੱਗ ਪਈ ਨੇ ਨਾ। ਠੀਕ ਆ। ਤੇ ਇਹਦਾ ਰੇਟ ਬਾਈ?
ਇਹ ਆਪਾਂ ਦੇ ਦਾਂਗੇ 36,000 ਦੀ ਦੇ ਦੇਣੀ ਜੀ।
36,000 ਦੀ।
ਉਹ ਗਰਮੀ ਆ, ਲੋਟ ਨਹੀਂ ਆਉਂਦੇ ਪਸ਼ੂ।
ਠੀਕ ਆ ਬਾਈ। ਲੈ ਵੀ ਮਿੱਤਰੋ, ਸੂਆ ਤਾਂ ਇਹਦਾ ਮਹੀਨੇ ਦਾ ਹੋ ਗਿਆ ਹੋਊਗਾ ਹਨਾ ਬਾਈ?
ਨਹੀਂ, 25 ਕੁ ਦਿਨਾਂ ਦਾ ਜੀ, ਬਹੁਤ ਬੱਚਾ ਨਾਲ ਹੀ ਆਪਣੇ ਕੋਲ ਹੀ ਆ।
25 ਦਾ, ਠੀਕ ਆ। ਠੀਕ ਲੈ ਮਿੱਤਰੋ, 10 ਕਿਲੋ ਦੁੱਧ, 36,000 ਰੁਪਿਆ ਰੇਟ ਆ ਇਹਦਾ ਕਰਮਾਂ ਵਾਲੀ ਦਾ, ਦੇਖ ਸਕਦੇ ਆ ਤੁਸੀਂ। ਮੋੜ ਲਿਓ ਬਾਈ।
ਚੁਆਈ ਚੂਈ ਬਹੁਤ ਇੱਕ ਨੰਬਰ ਆ।
ਥਣ ਹੀ ਚੰਗਾ ਨਾ ਬਾਈ।
ਹਾਂਜੀ ਹਾਂਜੀ,
ਇੱਕ ਗੱਲ ਆ, ਤੇਰਾ ਥਣ ਨਹੀਂ ਮਾੜਾ ਹੁੰਦਾ ਗਾਂ ਨੂੰ ਹਨਾ?
ਮੈਂ ਲਿਆਉਂਦਾ ਹੀ ਨਹੀਂ ਮਾੜਾ, ਕਿਉਂਕਿ ਯਾਰ ਆਪਣੇ ਕੋਲ ਕਿ ਨਹੀਂ ਮੇਨ ਬਾਹਲੀਆਂ ਭੈਣਾਂ ਹੀ ਆਉਂਦੀਆਂ ਚੋਣ, ਕਿਉਂਕਿ ਉਹਨੂੰ ਸੌਖਾ ਹੁੰਦਾ ਬੁੜੀਆਂ ਨੂੰ ਚੋਣਾ।
ਹਾਂ, ਮੈਂ ਲੇਡੀਜ਼ ਨੇ ਤਾਂ ਥਣ ਚੰਗਾ ਲਿਆਉਣਾ।
ਹਾਂ, ਕਿਉਂਕਿ ਬੰਦਿਆਂ ਨੇ ਕਿਹੜਾ ਚੋਣੀਆਂ ਹੁੰਦੀਆਂ ਮੇਨ ਯਾਰ।
ਹਾਂ, ਜਿਵੇਂ 2-4 ਪਸ਼ੂ ਰੱਖੇ ਆ ਹੁਣ ਤਾਂ ਘਰੇ ਹਨਾ, ਬੰਦਾ ਬਾਹਰ ਦਾ ਕੰਮ ਕਰੇ, ਬੁੜੀਆਂ ਸਾਂਭਦੀਆਂ ਸੁੰਦੀਆਂ ਬਾਈ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਆਹ ਸਿੰਗਾਂ ਵਾਲੀ ਵੈੜ?
ਇਹ ਪਲੂਣ ਵੱਛੀ ਸੂਈ ਆ ਬਾਈ।
ਪਹਿਲਾਂ ਨਹੀਂ?
ਹਾਂ, ਥਣ ਬਹੁਤ ਵਧੀਆ ਲੱਗਾ, ਚਵਾਈ ਬਹੁਤ ਵਧੀਆ ਵਾ।
ਥਣ ਥੁਣ ਇਹਨੂੰ ਵੀ ਚੰਗਾ। ਇਹ ਕਿੱਦਣ ਸੂਈ ਆ?
ਇਹਨੂੰ ਹੋ ਗਏ 4-5 ਦਿਨ।
ਠੀਕ ਹੈ। ਇਹਦੇ ਥੱਲੇ ਕਿੰਨੀਆਂ ਕੁ ਧਾਰਾਂ ਹੋਣਗੀਆਂ ਫਿਰ?
ਇਹਦੇ ਥੱਲੇ 10 ਤੋਂ ਪਲੱਸ ਹੀ ਹੋਊਗਾ, 10 ਹੀ ਮੰਨ ਕੇ ਹੋਵੇ
ਠੀਕ ਆ ਬਈ। ਇਹ ਵੀ ਦੁੱਧ ਤਾਂ 14-15 ਦੇ ਜੂ ਵੈੜੀ।
ਦੇ ਦੂ, ਵੱਛੀ ਚੰਗੀ ਆ।
ਇਹਦਾ ਰੇਟ ਬਾਈ?
ਇਹ ਆਪਾਂ ਦੇ ਦਾਂਗੇ 38,000 ਦੀ।
38,000 ਦੀ।
ਹਾਂਜੀ,
ਠੀਕ ਆ ਬਈ। ਲੈ ਮਿੱਤਰੋ, 38,000 ਦੀ ਇਹ ਮਿਲ ਜੂਗੀ। ਥਣ ਵੱਛਾ ਦੇਗੀ ਕਿ ਵੱਛੀ ਬਾਈ?
ਵੱਛਾ ਵੀਰੇ, ਨਾੜੂਆ ਨਾਲ ਹੀ ਆ ਵੱਛੇ ਦੇ ਉਹਦੇ।
ਵੱਛਾ ਇਹਦੇ। ਵੱਛਾ ਇਹਦੇ ਮਗਰ ਆ, ਸਿੰਗ ਜ਼ਰੂਰ ਹੈਗਾ। ਤੇ ਬਾਕੀ ਬਾਈ ਕਰਮਾਂ ਵਾਲੀ ਨਸਲ ਵੀ ਚੰਗੀ ਚ ਪੈਂਦੀ ਆ, ਐਰ ਸ਼ਹਿਰ ਦੇ ਨਾਲ HF ਦਾ ਕ੍ਰਾਸ ਆ ਇਹਨੂੰ। ਥਣ ਥੁਣ ਵੇਖੋ ਤੁਸੀਂ, ਉਹ ਵੀ ਵੱਛੀ ਹੁਣੇ ਬਾਈ ਚੁੰਗੀ ਜਾਂਦੀ ਸੀ ਵੱਛਾ ਇਹਨੂੰ, ਤਾਂ ਕਰਕੇ ਇਹਨੇ ਪਸਮਾ ਕੀਤਾ ਕਰਮਾਂ ਵਾਲੀ ਨੇ, ਕਿਉਂਕਿ ਹੁਣੇ ਤੁਹਾਡੇ ਸਾਹਮਣੇ ਹੀ ਆ ਵੀਡੀਓ ਦੇ ਵਿੱਚ ਕਹੀ ਜਾਂਦਾ ਸੀ ਬਈ ਵੱਛਾ ਚੁੰਗੀ ਜਾਂਦਾ, ਉਹ ਇਸੇ ਗਾਂ ਨੂੰ ਹੀ ਸੀਗਾ। ਤੇ ਸਿੰਗ ਸੁੰਗ ਦਾ ਦੇਖ ਲਓ, ਠੰਡੀ ਠੁੰਡੀ ਪੂਰੀ ਆ ਹਨਾ।
ਠੰਡੀ ਠੰਡੀ, ਕੋਈ ਮਾਰਦੀ ਨਹੀਂ ਯਾਰ, ਕੋਈ ਇਹੋ ਜਿਹੀ ਗੱਲ ਨਹੀਂ, ਜਿਵੇਂ ਮਰਜੀ ਕੋਈ।
ਇੱਕ ਗੱਲ ਹੈਗੀ ਜਿਹੜੀ ਬਾਈ, ਰਛਪਾਲ ਬਾਈ, ਇੱਕ ਗੱਲ ਹੈਗੀ ਆ, ਸਿੰਗਾਂ ਵਾਲੀ ਗਾਂ ਛੇਤੀ ਫਰਾਕਲ ਨਹੀਂ ਹੁੰਦੀ ਹਨਾ, ਕਿ ਪੈਂਦਾ ਫਰਕ ਕਿ ਨਹੀਂ?
ਹਾਂਜੀ ਹਾਂਜੀ, ਇਹ ਪੈਂਦਾ ਹੈ ਜੀ।
ਤੇ ਬਾਈ ਆਹ ਜਿਹੜੀ 5 ਨੰਬਰ 6 ਨੰਬਰ ਤੇ ਬਾਈ?
ਇਹ ਪਲੂਣ ਵੱਛੀ ਹੈ ਜੀ, ਗੱਭਣਾ,
ਪਹਿਲਣੀ ਆ? ਪਹਿਲਣੀ ਆ ਬਾਈ ਇਹ?
ਪਹਿਲਣ ਪਹਿਲਣ, ਸੂਣ ਵਾਲੀ ਹੈ ਜੀ।
ਸੂਣ ਵਾਲੀ ਇਹ ਬਾਈ? ਦਿਨ ਲੈ ਜੂ ਹਜੇ ਹਨਾ।
ਹਾਂਜੀ, ਉਹ ਬੱਚਾ ਲਾ ਗਿਆ ਮੂੰਹ ਜਿਹਾ ਦੇ ਇਹਨੂੰ।
ਇਹਦਾ ਰੇਟ ਬਾਈ?
ਇਹ ਆਪਾਂ ਦੇ ਦਾਂਗੇ 45,000 ਦੀ ਵੱਛੀ।
ਠੀਕ ਆ ਬਈ, ਕੱਢੀ ਪਰ ਲੈ ਵੀ ਮਿੱਤਰੋ, 45,000 ਦੀ ਇਹ ਮਿਲ ਜੂਗੀ।
ਪਹਿਲਣ ਵਹਿੜੀ ਆ ਕਰਮਾਂ ਵਾਲੀ, ਦੇਖ ਸਕਦੇ ਆ। ਮੋੜ ਦਿਆ ਬਾਈ।
ਵੈਸੇ ਨੂੰ ਥਣ ਥੁਣ ਬਹੁਤ ਵਧੀਆ ਲੱਗਾ।
ਕੱਚੀ ਕੱਚੀ ਆ ਹਜੇ ਹਨਾ?
ਕੱਚੀ ਹੈ ਜੀ, ਹਾਂ।
ਦਿਨ ਲੈ ਜੂਗੀ
ਲੈ ਜੂ ਅਜੇ ਹਫਤਾ ਤਾਂ ਖੁੱਲਾ ਲੈ ਜੂ।
ਲੈ ਜੂ ਬਾਈ। 45,000 ਚ ਮਾਣ ਤਾਣ ਇਹੋ ਜੀ ਵੈੜ ਬਾਈ ਤੋਕੜ ਗੱਭਣ ਹੋ ਕੇ ਵੀ 35 36 ਨੂੰ ਵਿਕ ਜਾਂਦੀ ਆ ਯਾਰ।
ਕਰ ਦਾਂਗੇ, ਕੋਈ ਗੱਲ ਨਹੀਂ ਵੀਰੇ। ਹਾਂਜੀ ਹਾਂਜੀ, ਬਾਕੀ ਇਹ ਪਲੂਣ ਵੱਛੀ ਹੈ, ਹੈ ਵੀ ਬਹੁਤ ਸਾਫ ਆ।
ਹਾਂ, ਦੁੱਧ ਵੀ ਬਾਈ ਆਪਦੇ ਤੇ ਡਿਪੈਂਡ ਆ, ਜਿੰਨੇ ਤੇ ਮਰਜ਼ੀ ਲੈ ਜਾ ਇਹਨੂੰ।
ਹਾਂਜੀ ਹਾਂਜੀ।
ਤੇ ਆ ਬਾਈ ਜਰਸੀ ਜਿਹੜੀ?
ਇਹ ਰਾਤ ਸੂਈ ਹੈ ਜੀ ਇਹ ਵੀ।
ਠੀਕ ਆ।
ਮਗਰ ਵੱਛਾ ਜੀ।
ਠੀਕ ਆ।
ਤੇ ਆਪਾਂ 3 ਕਿਲੋ ਬੋਲਾ ਚੋਇਆ।
ਠੀਕ ਆ ਬਾਈ।
ਮੰਨ ਕੇ 7-8 ਕਿਲੋ ਬੋਲਾ ਹੋਊਗਾ।
ਠੀਕ ਆ, ਦੁੱਧ ਤਾਂ ਇਹ ਵੀ ਦੇ ਦੂ 14 15 ਨਾ?
ਦੇ ਦੂ, ਵੱਛੀ ਚੰਗੀ ਹੈ ਬਹੁਤ, ਲੇਵੇ ਲੂਵੇ ਦੀ ਬਹੁਤ ਸਾਫ ਆ।
ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਈਏ ਆਪਾਂ 44,000 ਦੀ ਦੇ ਦਾਂਗੇ।
ਠੀਕ ਆ, ਕੱਟੀ ਬੱਲੇ ਵੀ ਮਿੱਤਰੋ 44,000 ਦੀ ਇਹ ਮਿਲ ਜੂਗੀ। ਦੇਖ ਸਕਦੇ ਆ ਇਹਨੂੰ ਵੀ ਤੁਸੀਂ ਕਰਮ ਵਾਲੀ ਨੂੰ, ਲੇਵਾ ਭਾਂਡੇ ਲੋ, ਇਹ ਵੀ ਸਾਫ ਸੁਥਰੀ ਜਿੰਨੀ ਹੈਗੀ ਆ।
ਚੁਆਈ ਬੜੀ ਸਾਫ ਆ।
ਮੋੜ ਦੇ।
ਲੇਵਾ ਤਾਂ ਐ ਲੱਗਦਾ ਜਿਵੇਂ HF ਗਾਵਾਂ ਦਾ ਹੁੰਦਾ।
ਹਾਂ, ਢਿੱਲਾਂ ਢੁੱਲਾਂ ਵਾਲਾ ਮੰਨ ਲਾ ਲਓ, ਜਿੰਨੀ ਪੱਧਰੀ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਆ ਮੈਟ ਤੋਂ ਬਾਈ ਗਾਈਆਂ ਤਿਲਕਦੀਆਂ ਹਨਾ?
ਤਿਲਕ ਜਾਂਦੀਆਂ ਪਰ ਮਿੰਟਾਂ ਤੋਂ ਬਿਨਾਂ ਫਿਰ ਯਾਰ ਊਂ ਲੋਟ ਨਹੀਂ ਆਉਂਦਾ ਕੰਮ।
ਹਾਂ, ਇੱਟਾ ਉੱਟਾ ਥਣ ਮਲਣ ਦਾ ਡਰ ਰਹਿੰਦਾ ਹੋਵੇ।
ਹਾਂ
ਤੇ ਇਹ ਬਾਈ ਦੇ ਜਾਨਵਰ ਸੀ। ਬਾਈ ਜਸਪਾਲ, ਨੰਬਰ ਦਈਏ ਕਿਰਾਂ ਦੇ ਆਪਣਾ?
ਹਾਂਜੀ ਹਾਂਜੀ ਵੀਰ ਜੀ, 94640 28356 ਜੀ।
ਹਾਂ, 94640 28356, 94640 28356, 94640 28356 ਬਾਈ ਦਾ ਫੋਨ ਨੰਬਰ ਆ।
ਹਾਂਜੀ ਹਾਂਜੀ।
ਸੱਤ ਨਗ ਬਾਈ ਦੇ ਦਿਖਾਤੇ, ਦੋ ਗੱਬਣਾ, ਪੰਜ ਸੂਈਆਂ। ਜਿਹੜਾ ਨਗ ਤੁਹਾਨੂੰ ਪਸੰਦ ਆ, ਭਾਅ ਸਾਰੇ ਦੇਣ ਲੈਣ ਵਾਲੇ ਆ, ਮੁੱਲ ਬਾਈ ਦੇ ਲੋਟ ਆ ਬਿਲਕੁਲ ਬਾਈ। ਜਿਹੜਾ ਜਾਨਵਰ ਤੁਹਾਨੂੰ ਪਸੰਦ ਆਉਂਦਾ, ਗੱਲਬਾਤ ਕਰ ਸਕਦੇ ਆ ਤੁਸੀਂ ਬਾਈ ਦੇ ਨਾਲ। ਨੰਬਰ ਸਕਰੀਨ ਤੇ ਆ। ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ।